ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ Facebook page News Raj farm ਵਿੱਚ। ਸੋ ਅੱਜ ਆਪਾਂ ਬਹੁਤ ਹੀ ਟੌਪ ਕਲਾਸ ਬਲੱਡ ਲਾਈਨ ਬਸਤੀ ਸੁੰਨ ਵਾਲਿਆਂ ਦੀ ਬਲੱਡ ਲਾਈਨ ਚੋਂ ਜਿਹੜਾ ਇੱਕ ਮਾਲੀ ਲੰਡਾ ਹੋਇਆ ਵਾ, ਉਹਦਾ ਆਪਾਂ ਬੱਚਾ ਬਾਈ ਰਾਜੂ ਤੋਂ ਖਰੀਦਿਆ ਵਾ। ਤੇ ਇਹਦੇ ਉਮਰ ਕਿੰਨੀ ਆ, ਸਾਰੀ ਡਿਟੇਲ ਆਪਾਂ ਬਾਈ ਤੋਂ ਪੁੱਛ ਲਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਹੜਾ ਆਪਾਂ ਬੁੱਲ ਖਰੀਦਿਆ ਤੁਹਾਡੇ ਤੋਂ, ਇਹਦੀ ਉਮਰ ਕਿੰਨੀ ਕੁ ਹੋ ਚੁੱਕੀ ਆ?
ਹਾਂਜੀ, ਇਹਦੀ ਜੀ 2.25 ਸਾਲ ਆ।
2.25 ਸਾਲ ਆ ਜੇ, ਦੋ ਦੇ ਦੰਦ ਤੋੜ ਕੇ ਕੱਢਦਾ ਪਿਆ ਹਨਾ ਜੀ?
ਹਾਂਜੀ, ਕੱਢੇ ਹੀ ਨੇ ਬਸ।
ਠੀਕ ਆ ਜੀ। ਤੇ ਵੀਰ, ਇਹਦੀ ਮਾਂ ਦੇ ਥੱਲੇ ਕਿੰਨਾ ਕੁ ਦੁੱਧ ਸੀਗਾ?
17-18 ਕਿਲੋ ਹੈਗਾ।
17-18 ਕਿਲੋ ਹੈਗਾ ਜੀ।
ਹਾਂਜੀ।
ਠੀਕ ਹੈ ਜੀ। ਤੇ ਮਾਂ ਇਹਦੀ ਆਪਣੇ ਫਾਰਮ ਤੇ ਆ ਕਿ ਆਪਾਂ ਸੇਲ ਕਰਤੀ ਸੀ ਜੀ?
ਮੈਂ ਸੇਲ ਕਰਤੀ।
ਠੀਕ ਹੈ। ਕਿੰਨਾ ਕੁ ਟਾਈਮ ਪਹਿਲਾਂ ਸੇਲ ਕੀਤੀ ਹੈ ਜੀ?
ਇਹਨੂੰ ਹੋ ਚੱਲੇ ਤਕਰੀਬਨ 1.5 ਕੁ ਸਾਲ ਹੀ ਹੋਇਆ।
ਠੀਕ ਹੈ, 1.5 ਕੁ ਸਾਲ ਹੋਇਆ ਜਾਣੀ ਕਿ ਸੇਲ ਕੀਤੀ।
ਹਾਂਜੀ, ਸੇਲ ਕੀਤੀ ਨੂੰ।
ਠੀਕ ਹੈ ਜੀ। ਤੇ ਇਹ ਫਿਰ ਵੀਰੇ ਤੁਸੀਂ ਸੀਮਨ ਭਰਾਇਆ ਸੀ?
ਹਾਂਜੀ, ਸੀਮਨ ਭਰਾਇਆ।
ਠੀਕ ਆ।
ਲੰਡੇ ਦਾ ਜੀ।
ਠੀਕ, ਲੰਡੇ ਦਾ।
ਹਾਂਜੀ।
ਠੀਕ ਆ। ਤੇ ਬਾਕੀ ਦੂਸਰਾ ਨਹੀਂ, ਤੁਹਾਡੇ ਕੋਲੇ ਮਾਲ ਮੇਰੇ ਹਿਸਾਬ ਨਾਲ ਬਾਕੀ ਮੋਹਰਾ ਦਾ ਹੀ ਆ ਹਨਾ?
ਬਸ ਮੇਰੇ ਕੋਲ ਮੱਝਾਂ ਕਾਲੀਆਂ ਹੀ ਤਕਰੀਬਨ ਹੀ।
ਠੀਕ ਆ।
ਆਪਾਂ ਮੋਹਰਾ ਦੇ ਟੀਕੇ ਭਰਾਉਣੇ ਆ।
ਠੀਕ ਆ।
ਹਾਂ।
ਮੰਨ ਲਓ ਤਾਂ ਕਰਕੇ ਸੇਲ ਕਰਨ ਦੀ ਵਿਚਾਰ ਬਣਾ ਲਈ ਫਿਰ?
ਹਾਂ, ਤਾਂ ਕਰਕੇ ਇੱਕ ਨਾ ਲੋਕ ਮੰਗਣੋਂ ਨਹੀਂ ਛੱਡਦੇ ਆਪਣੇ ਕੋਲ।
ਅੱਛਾ।
ਹਾਂ, ਤਾਂ ਵੇਚਣ ਲੱਗੇ ਆ, ਨਹੀਂ ਤੇ ਵੇਚਣਾ ਨਹੀਂ ਸੀ ਆਪਾਂ।
ਠੀਕ ਆ, ਮੱਝਾਂ ਵਾਲੇ ਖਰਾਬ ਕਰਦੇ ਆ।
ਬਹੁਤ ਖਰਾਬ ਕਰਦੇ ਆ।
ਠੀਕ ਆ। ਇਹ ਗੱਲ ਮਾੜੀ ਆ ਦੋਸਤੋ, ਡਾਕਟਰ ਨੂੰ ਤਾਂ 1000 ਰੁਪਈਆ ਕੱਢ ਕੇ ਦੇ ਦਿੰਦੇ ਆ ਮਿੰਟੋ ਮਿੰਟ ਹੀ, ਤੇ ਜਦੋਂ ਕਿਸੇ ਫਾਰਮਰ ਵੀਰ ਦੇ ਘਰੇ ਕੋਈ ਚੀਜ਼ ਖੜੀ ਹੁੰਦੀ ਆ ਟੌਪ ਕਲਾਸ, ਤਾਂ ਫਿਰ ਦੋਸਤੋ ਉੱਥੇ ਜਾ ਕੇ ਕੀ ਹੁੰਦਾ, ਉੱਥੇ ਜਾ ਕੇ ਰੁਪਈਆ ਇੱਕ ਵੀ ਨਹੀਂ ਦੇਣਾ ਤੇ ਘਰੋਂ ਲੈ ਜਾਂਦੇ ਮਾਲੀ ਖੋਲ ਕੇ, ਤੇ ਦੋ ਦੋ ਦਿਨ ਬਾਈ ਕਹਿੰਦਾ ਵਾਪਸ ਨਹੀਂ ਹੁੰਦਾ। ਤੇ ਇਸ ਕਰਕੇ ਬਾਈ ਮਾਲੀ ਸੇਲ ਕਰਨ ਲੱਗਾ। ਇਹਦਾ ਤੁਸੀਂ ਟੈਸਟੀਕਲਾਂ ਦੀ ਵੇਖਿਓ, ਜਿਵੇਂ ਲੰਡਾ ਸੀ ਉਹਦੇ ਕਹਿਣ ਨੂੰ ਪਿਓ ਪੁੱਤ ਦੀ ਜਮਾਂ ਬਣਤਰ ਇੱਕੋ ਜਿਹੀ ਆ ਤੇ ਬਿਲਕੁਲ ਜਾਇਜ਼ ਮਾਰਕਿੰਗ ਆ। ਥੱਲਿਓਂ ਇਹਦਾ ਤੁਸੀਂ ਲੋਹ ਲਾਲ ਚੈੱਕ ਕਰ ਸਕਦੇ ਆ। ਬਹੁਤ ਹੀ ਵੱਡੀ ਮੂਤਰੀ ਦਾ ਸਾਹਣ ਆ। ਆਮ ਗੁੱਜਰ ਵੀਰ ਇਹਨੂੰ ਬਾਹਲਾ ਪਸੰਦ ਕਰਦੇ ਹੁੰਦੇ ਵੀ ਜਿੰਨਾ ਜ਼ਿਆਦਾ ਲੋਲਾ ਪੋਲਾ ਹੋਵੇ। ਤੇ ਬਾਕੀ ਪੂਰਾ ਸਾਹਣ ਦਾ ਸਿਰ ਲੱਗਾ ਵਾ ਕਰਮ ਵਾਲੇ ਨੂੰ, ਬੱਗੀ ਮੁੱਛ, ਬਿਲਕੁਲ ਆਪਦੇ ਪਿਓ ਦੀ ਕਾਪੀ ਆ ਦੋਸਤੋ ਇਹ। ਤੇ ਜੇ ਕਿਸੇ ਮੇਰੇ ਵੀਰ ਨੇ ਖਰੀਦਣਾ ਹੋਵੇ ਤਾਂ ਇਹ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਪਹੁੰਚ ਜਾਣਾ ਦੋਸਤੋ। ਤਾਂ ਤੁਸੀਂ ਬਾਪੂ ਨਾਲ ਸੰਪਰਕ ਕਰਕੇ ਇਸ ਨੂੰ ਖਰੀਦ ਸਕਦੇ। ਵੀਡੀਓ ਬਣਾਉਣ ਦਾ ਇੱਕ ਮੇਨ ਮਕਸਦ ਇਹ ਸੀ ਦੋਸਤੋ, ਅੱਗੇ ਅਕਸਰ ਹੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਬੁੱਲ ਉਹੀ ਖਰੀਦਾਂਗੇ ਜਿਹਦਾ ਕੋਈ ਪ੍ਰੋਪਰ ਰਿਕਾਰਡ ਹੋਵੇ। ਜਿਹਦਾ ਕੋਈ ਰਿਕਾਰਡ ਨਹੀਂਗਾ ਤਾਂ ਉਹ ਆਪਾਂ ਖਰੀਦਦੇ ਨਹੀਂ। ਤੇ ਇਸ ਕਰਕੇ ਬੁੱਲ ਕੋਸ਼ਿਸ਼ ਹੀ ਇਹ ਇਸ ਗੱਲ ਦੀ ਰਹਿੰਦੀ ਆ ਕਿ ਆਪਾਂ ਟੌਪ ਦਾ ਹੀ ਬੁੱਲ ਖਰੀਦਣਾ ਤੇ ਜਿਹੜਾ ਗਾਂਹ ਜਾ ਕੇ ਵੀ ਨਸਲ ਸੁਧਾਰ ਕਰੇ, ਨਸਲ ਬੇਕਾਰ ਨਾ ਕਰੇ। ਇਸ ਕਰਕੇ ਚੰਗਾ ਸਾਫ ਸੁਥਰਾ ਪਸ਼ੂ ਖਰੀਦੀਦਾ। ਤੇ ਇਹ ਮਿਲੂਗਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ। ਤੁਸੀਂ ਜੇ ਕਿਸੇ ਨੇ ਪਸੰਦ ਹੋਵੇ ਤਾਂ ਕਰ ਲਿਓ ਸੰਪਰਕ, ਨੰਬਰ ਜਿਹੜੇ ਸਕਰੀਨ ਤੇ ਚੱਲਣਗੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਮੂੰਹੋਂ ਦੋ ਦੰਦ ਆ, ਜ਼ਬਾਨ ਬਿਲਕੁਲ ਗੁਲਾਬੀ ਆ। ਬਹੁਤ ਹੀ ਚੰਗਾ ਬੁੱਲ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਤੇ ਚੰਗਾ ਬੁੱਲ ਬਣਨਾ ਆ। ਜੇ ਕਿਸੇ ਮੇਰੇ ਵੀਰ ਨੂੰ ਪਸੰਦ ਆਵੇ ਤਾਂ ਕਰਿਓ ਸੰਪਰਕ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੁੜੇ ਰਹੋ ਆਪਣੇ YouTube channel ਤੇ Facebook page News Raj farm.